ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਸ਼ਾਂਤ ਸੁਭਾਅ ਦੀ ਸਾਊ ਤੇ ਚੰਗੀ ਨੀਤ ਵਾਲੀ ਔਰਤ ਰਹਿੰਦੀ ਸੀ। ਉਹਦੀ ਆਦਤ ਸੀ, ਉਹ ਜਦੋਂ ਵੀ ਸਿਰ ਧੋਂਦੀ ਤੇ ਆਪਣੇ ਹੱਥਾਂ ਵਿਚਲੇ ਸੋਨੇ ਦੇ ਕੰਗਣਾਂ ਨੂੰ ਲਾਹ ਕੇ ਕੋਲੇ ਪਟੜੇ ਤੇ ਧਰ ਲੈਂਦੀ। ਇੱਕ ਦਿਨ ਉਹ ਇਸੇ ਤਰ੍ਹਾਂ ਆਪਣਾ ਸਿਰ ਧੋ ਰਹੀ ਸੀ ਤੇ ਉਹਨੇ ਆਪਣੇ ਹੱਥਾਂ ਵਿਚਲੇ ਸੋਨੇ ਦੇ ਕੰਗਣਾਂ ਨੂੰ ਲਾਹ ਕੇ ਪਟੜੇ ਤੇ ਰੱਖਿਆ ਹੋਇਆ ਸੀ। ਗਲੀ 'ਚੋਂ ਇੱਕ ਮੰਗਤਾ ਲੰਘਦਾ ਹੈ। ਮੰਗਤਾ ਉਹਦੇ ਦਰ ਤੇ ਆ ਕੇ ਪੁਕਾਰ ਕਰਦਾ ਹੈ ਕਿ ਮਾਈ, ਖੈਰ ਪਾ ਦੇ। ਉਹ ਆਪਣੇ ਵਾਲ ਬੰਨ੍ਹਦੀ ਹੈ ਤੇ ਅੰਦਰ ਜਾਂਦੀ ਹੈ ਤਾਂ ਕਿ ਕੁਝ ਲਿਆ ਸਕੇ ਤੇ ਮੰਗਤੇ ਨੂੰ ਦੇ ਸਕੇ। ਜਦੋਂ ਉਹ ਅੰਦਰ ਜਾਂਦੀ ਹੈ ਤਾਂ ਮੰਗਤੇ ਦੀ ਨਜ਼ਰ ਉਹਨਾਂ ਸੋਨੇ ਦੇ ਕੰਗਣਾਂ ਤੇ ਪੈ ਜਾਂਦੀ ਹੈ। ਉਹ ਸੋਨੇ ਦੇ ਕੰਗਣ ਚੱਕਦਾ ਤੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਮਾਈ ਜਦੋਂ ਖੈਰ ਲੈ ਕੇ ਵਾਪਸ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਮੰਗਤਾ ਉੱਥੇ ਹੁੰਦਾ ਹੀ ਨਹੀਂ। ਉਸ ਤੋਂ ਬਾਅਦ ਜਦੋਂ ਉਹਦੀ ਨਜ਼ਰ ਪੈਂਦੀ ਹੈ ਕਿ ਸੋਨੇ ਦੇ ਕੰਗਣ ਵੀ ਹੈ ਨਹੀਂ, ਤਾਂ ਉਹਨੂੰ ਸਾਰੀ ਗੱਲ ਸਮਝ ਆ ਜਾਂਦੀ ਹੈ। ਕੁਝ ਸਮਾਂ ਪੈਣ ਤੋਂ ਬਾਅਦ ਉਹ ਨਵੇਂ ਕੰਗਣ ਬਣਵਾ ਲੈਂਦੀ ਹੈ ਤੇ ਉਹ ਮੰਗਤਾ ਦੁਬਾਰੇ ਉਸ ਪਿੰਡ 'ਚ ਨਹੀਂ ਆਉਂਦਾ, ਕਿਉਂਕਿ ਉਹ ਸੋਚਦਾ ਕਿ ਉਹਨੂੰ ਕੋਈ ਪਛਾਣ ਨਾ ਲਵੇ। ਕੁਝ ਤਿੰਨ ਕੁ ਸਾਲਾਂ ਬਾਅਦ ਉਹ ਮੰਗਤਾ ਸੋਚਦਾ ਕਿ ਹੁਣ ਤਾਂ ਗੱਲ ਆਈ ਗਈ ਹੋਗੀ ਵੀ ਹੁਣ ਮੈਨੂੰ ਕਿਹਨੇ ਪਛਾਣਨਾ ਹੈ। ਉਹ ਮੰਗਤਾ ਸਾਧੂ ਦਾ ਭੇਸ ਧਾਰ ਕੇ ਦੁਬਾਰਾ ਉਸ ਪਿੰਡ 'ਚ ਆ ਜਾਂਦਾ ਹੈ। ਜਦੋਂ ਉਹ ਉਹੀ ਮਾਈ ਦੇ ਘਰ ਅੱਗੋਂ ਲੰਘਣ ਲੱਗਦਾ ਹੈ ਤਾਂ ਉਹਦੀ ਨਜ਼ਰ ਪੈਂਦੀ ਹੈ ਕਿ ਮਾਈ ਫੇਰ ਉਸੇ ਤਰ੍ਹਾਂ ਹੀ ਸਿਰ ਧੋ ਰਹੀ ਹੈ ਤੇ ਉਹਨੇ ਆਪਣੇ ਸੋਨੇ ਦੇ ਕੰਗਣ ਲਾਹ ਕੇ ਪਟੜੇ ਤੇ ਰੱਖੇ ਹੋਏ ਹੈ। ਉਹ ਸਾਧੂ ਬਣਿਆ ਮੰਗਤਾ ਉਹਦੇ ਦਰ ਤੇ ਬੈਠ ਜਾਂਦਾ ਤੇ ਮਾਈ ਨੂੰ ਕਹਿੰਦਾ ਕਿ ਮਾਈ, ਤੈਨੂੰ ਦੇਖ ਕੇ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਵੀ ਕਾਫੀ ਸਮਾਂ ਪਹਿਲਾਂ ਇੱਕ ਮੰਗਤਾ ਆਇਆ ਸੀ ਤੇਰੇ ਦਰ ਤੇ, ਪਰ ਉਹ ਤੇਰੇ ਸੋਨੇ ਦੇ ਕੰਗਣ ਚੋਰੀ ਕਰਕੇ ਲੈ ਗਿਆ ਸੀ, ਕਿਉਂਕਿ ਤੂੰ ਇਸੇ ਤਰ੍ਹਾਂ ਲਾਹ ਕੇ ਪਟੜੀ ਤੇ ਰੱਖੇ ਹੋਏ ਸੀ। ਪਰ ਤੈਨੂੰ ਫੇਰ ਵੀ ਅਕਲ ਨਹੀਂ ਆਈ, ਤੂੰ ਫੇਰ ਵੀ ਆਪਦੀ ਆਦਤ ਨਹੀਂ ਬਦਲੀ। ਤਾਂ ਮਾਈ ਉਹਨੂੰ ਹੱਸ ਕੇ ਕਹਿੰਦੀ ਹੈ, ਕਹਿੰਦੀ ਵੀ ਮੇਰੀ ਨੀਤ ਚੰਗੀ ਸੀ ਤਾਂ ਮੈਨੂੰ ਹੋਰ ਕੰਗਣ ਮਿਲ ਗਏ, ਪਰ ਤੂੰ ਹਜੇ ਵੀ ਮੰਗਤਾ ਹੀ ਹੈ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।